ਹਾਰਦੇ ਉਹ ਆਪਣੀਆਂ ਕਰਤੂਤਾਂ ਕਰਕੇ ਨੇ ਤੇ ਹਾਰ ਦਾ ਠੀਕਰਾ ਉਹ ਕਿਸੇ ਹੋਰ ਦੇ ਸਿਰ ਭੰਨ ਦਿੰਦੇ ਨੇ। ਤਿੰਨ ਚਾਰ ਮੁਹਾਵਰੇ ਪੰਜਾਬੀ ਦੇ ਬੋਲਣੇ ਚਾਹੁੰਦਾ ਜਿਨ੍ਹਾਂ ਦਾ ਅਰਥ ਇੱਕੋ ਹੀ ਨਿਕਲਦਾ ਲਗਭਗ। ਹੱਥ ਨਾ ਪਹੁੰਚੇ ਥੂ ਕੌੜੀ, ਆਪਣੇ ਨੈਣ ਮੈਨੂੰ ਦੇ ਦੇ ਤੂੰ ਮਟਕਾਉਂਦੀ ਫਿਰ, ਉੱਠਿਆ ਨਾ ਜਾਏ ਆਪ ਤੋਂ ਫਿੱਟੇ ਮੂੰਹ ਗੋਡਿਆਂ ਦੇ, ਡਿੱਗੀ ਖੋਤੇ ਤੋਂ ਗੁੱਸਾ ਘੁਮਾਰ ਤੇ। ਇਸ ਚਾਰ ਦੇ ਚਾਰੇ ਜਿਹੜੇ ਮੁਹਾਵਰੇ ਨੇ ਕਾਂਗਰਸ ਤੇ ਢੁਕਦੇ ਨੇ। ਹਾਰਦੇ ਉਹ ਆਪਣੀਆਂ ਕਰਤੂਤਾਂ ਕਰਕੇ ਨੇ ਤੇ ਹਾਰ ਦਾ ਠੀਕਰਾ ਉਹ ਕਿਸੇ ਹੋਰ ਦੇ ਸਿਰ ਭੰਨ ਦਿੰਦੇ ਨੇ। ਇੱਥੋਂ ਸ਼ੁਰੂ ਕਰਦੇ ਹਾਂ ਜੀ। ਮਾਣਯੋਗ 111 ਦਿਨ ਦੇ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ, ਉਹਨਾਂ ਨੇ ਕੱਲ ਇੱਕ ਬੜਾ ਗੈਰ ਜ਼ਿੰਮੇਵਾਰਾਨਾ ਬਿਆਨ ਦਿੱਤਾ ਕਿ ਆਮ ਆਦਮੀ ਪਾਰਟੀ ਵਾਲਿਆਂ ਨੇ 100-100 ਬੈਲਟ ਪੇਪਰ ਜਿਨ੍ਹਾਂ ਤੇ ਝਾੜੂ ਦੇ ਚੋਣ ਨਿਸ਼ਾਨ ਤੇ ਪਹਿਲਾਂ ਹੀ ਮੋਹਰਾਂ ਲੱਗੀਆਂ ਹੋਈਆਂ ਨੇ, ਉਹ ਵੱਧ ਛਪਾ ਰੱਖੇ ਨੇ ਹਰ ਬੂਥ ਤੇ। ਅਸਲ 'ਚ ਜੇ ਇਹਨੂੰ ਥੋੜਾ ਜਿਹਾ ਗਹਿਰਾਈ ਨਾਲ, ਡੂੰਘਾਈ ਨਾਲ ਇਸ ਬਿਆਨ ਨੂੰ ਨਾਪੀਏ, ਉਹ ਹਾਰ ਹੀ ਮੰਨ ਲਿਆ ਅਸਲ 'ਚ ਉਹ ਵੀ ਚਲੋ ਹਾਰ ਤਾਂ ਗਏ ਹੀ ਹੁਣ, ਪਰ ਇਹਨਾਂ ਨੂੰ ਜਿੱਤ ਦਾ ਆਨੰਦ ਨਾ ਮਾਣ ਲੈਣ ਦਿਓ, ਇਹਨਾਂ ਦੀ ਹਾਰ ਨੂੰ ਰੋਂਡ 'ਚ ਬਦਲ ਦਿਓ। ਆਪਾਂ ਕਹਿੰਦੇ ਰੋਂਡ ਪੈ ਗਈ, ਦੁਬਾਰੇ ਖੇਡਾਂਗੇ, ਦੁਬਾਰੇ ਖੇਡਾਂਗੇ। ਜਿਹੜਾ ਹਾਰਦਾ ਹੁੰਦਾ ਨਾ, ਫਿਰ ਉਹ ਕਈ ਵਾਰੀ ਐਦਾਂ ਮਤਲਬ ਉਹ ਜਿਹੜੀ 12 ਬੀਟੀ ਜੀ ਖੇਡਦੇ ਹੁੰਦੇ ਸੀ ਉਹਨੂੰ ਢਾਹ ਦਿੰਦਾ ਹੈ, ਜਾਂ ਜਿਹੜਾ ਪਹਿਲਵਾਨ ਹਾਰਦਾ ਹੁੰਦਾ ਫਿਰ ਉਹ ਕੰਨ ਤੇ ਦੰਦੀਆਂ ਵੱਢਣ ਲੱਗ ਜਾਂਦਾ ਦੂਜੇ ਪਹਿਲਵਾਨ ਦੇ, ਵੀ ਹਾਰ ਤਾਂ ਗਈ ਹੁਣ ਚਲੋ ਇਹੋ ਜਿਹੀਆਂ ਹਰਕਤਾਂ ਤੇ ਆ ਜਾਂਦੇ ਆ। ਉਹਨਾਂ ਹਰਕਤਾਂ ਤੇ ਇਸ ਵਕਤ ਕਾਂਗਰਸ ਤੇ ਅਕਾਲੀ ਦਲ ਦੋਨੋਂ ਉਤਰੇ ਹੋਏ ਨੇ। ਹਾਰਦੇ ਉਹ ਆਪਣੀਆਂ ਕਰਤੂਤਾਂ ਕਰਕੇ ਨੇ ਤੇ ਹਾਰ ਦਾ ਠੀਕਰਾ ਉਹ ਕਿਸੇ ਹੋਰ ਦੇ ਸਿਰ ਭੰਨ ਦਿੰਦੇ ਨੇ। ਤਿੰਨ ਚਾਰ ਮੁਹਾਵਰੇ ਪੰਜਾਬੀ ਦੇ ਬੋਲਣੇ ਚਾਹੁੰਦਾ ਜਿਨ੍ਹਾਂ ਦਾ ਅਰਥ ਇੱਕੋ ਹੀ ਨਿਕਲਦਾ ਲਗਭਗ। ਹੱਥ ਨਾ ਪਹੁੰਚੇ ਥੂ ਕੌੜੀ, ਆਪਣੇ ਨੈਣ ਮੈਨੂੰ ਦੇ ਦੇ ਤੂੰ ਮਟਕਾਉਂਦੀ ਫਿਰ, ਉੱਠਿਆ ਨਾ ਜਾਏ ਆਪ ਤੋਂ ਫਿੱਟੇ ਮੂੰਹ ਗੋਡਿਆਂ ਦੇ, ਡਿੱਗੀ ਖੋਤੇ ਤੋਂ ਗੁੱਸਾ ਘੁਮਾਰ ਤੇ। ਇਸ ਚਾਰ ਦੇ ਚਾਰੇ ਜਿਹੜੇ ਮੁਹਾਵਰੇ ਨੇ ਕਾਂਗਰਸ ਤੇ ਢੁਕਦੇ ਨੇ।
ਹਾਰਦੇ ਉਹ ਆਪਣੀਆਂ ਕਰਤੂਤਾਂ ਕਰਕੇ ਨੇ ਤੇ ਹਾਰ ਦਾ ਠੀਕਰਾ ਉਹ ਕਿਸੇ ਹੋਰ ਦੇ ਸਿਰ ਬੰਨ੍ਹ ਦਿੰਦੇ ਨੇ। ਇੱਥੋਂ ਸ਼ੁਰੂ ਕਰਦੇ ਹਾਂ ਜੀ। ਮਾਨਯੋਗ 111 ਦਿਨ ਦੇ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ, ਉਹਨਾਂ ਨੇ ਕੱਲ ਇੱਕ ਬੜਾ ਗੈਰ ਜ਼ਿੰਮੇਵਾਰਾਨਾ ਬਿਆਨ ਦਿੱਤਾ ਕਿ ਆਮ ਆਦਮੀ ਪਾਰਟੀ ਵਾਲਿਆਂ ਨੇ 100-100 ਬੈਲਟ ਪੇਪਰ ਜਿਨ੍ਹਾਂ ਤੇ ਝਾੜੂ ਦੇ ਚੋਣ ਨਿਸ਼ਾਨ ਤੇ ਪਹਿਲਾਂ ਹੀ ਮੋਹਰਾਂ ਲੱਗੀਆਂ ਹੋਈਆਂ ਨੇ, ਉਹ ਵੱਧ ਛਪਾ ਰੱਖੇ ਨੇ ਹਰ ਬੂਥ ਤੇ। ਅਸਲ 'ਚ ਜੇ ਇਹਨੂੰ ਥੋੜਾ ਜਿਹਾ ਗਹਿਰਾਈ ਨਾਲ, ਡੂੰਘਾਈ ਨਾਲ ਇਸ ਬਿਆਨ ਨੂੰ ਨਾਪੀਏ, ਉਹ ਹਾਰ ਹੀ ਮੰਨ ਲਿਆ ਅਸਲ 'ਚ ਉਹ ਵੀ ਚਲੋ ਹਾਰ ਤਾਂ ਗਏ ਹੀ ਹੁਣ, ਪਰ ਇਹਨਾਂ ਨੂੰ ਜਿੱਤ ਦਾ ਆਨੰਦ ਨਾ ਮਾਣ ਲੈਣ ਦਿਓ, ਇਹਨਾਂ ਦੀ ਹਾਰ ਨੂੰ ਰੋਂਡ 'ਚ ਬਦਲ ਦਿਓ। ਆਪਾਂ ਕਹਿੰਦੇ ਰੋਂਡ ਪੈ ਗਈ, ਦੁਬਾਰੇ ਖੇਡਾਂਗੇ, ਦੁਬਾਰੇ ਖੇਡਾਂਗੇ। ਜਿਹੜਾ ਹਾਰਦਾ ਹੁੰਦਾ ਨਾ, ਫਿਰ ਉਹ ਕਈ ਵਾਰੀ ਐਦਾਂ ਮਤਲਬ ਉਹ ਜਿਹੜੀ 12 ਬੀਟੀ ਜੀ ਖੇਡਦੇ ਹੁੰਦੇ ਸੀ ਉਹਨੂੰ ਢਾਹ ਦਿੰਦਾ ਹੈ, ਜਾਂ ਜਿਹੜਾ ਪਹਿਲਵਾਨ ਹਾਰਦਾ ਹੁੰਦਾ ਫਿਰ ਉਹ ਕੰਨ ਤੇ ਦੰਦੀਆਂ ਵੱਢਣ ਲੱਗ ਜਾਂਦਾ ਦੂਜੇ ਪਹਿਲਵਾਨ ਦੇ, ਵੀ ਹਾਰ ਤਾਂ ਗਈ ਹੁਣ ਚਲੋ ਇਹੋ ਜਿਹੀਆਂ ਹਰਕਤਾਂ ਤੇ ਆ ਜਾਂਦੇ ਆ। ਉਹਨਾਂ ਹਰਕਤਾਂ ਤੇ ਇਸ ਵਕਤ ਕਾਂਗਰਸ ਤੇ ਅਕਾਲੀ ਦਲ ਦੋਨੋਂ ਉਤਰੇ ਹੋਏ ਨੇ।